ਮਾਮਾ ਸਾਡਾ ਮਰ ਗਿਆ, ਮਾਮੀ ਰੰਡੀ ਕਰ ਗਿਆ, ਮਾਮਾ ਸਾਡਾ ਮਰ ਗਿਆ, ਮਾਮੀ ਰੰਡੀ ਕਰ ਗਿਆ, ਮਾਮੀ ਰੰਡੀ ਕਰ ਗਿਆ।
ਤਕਰੀਬਨ 2 ਮਹੀਨਿਆਂ ਤੋਂ, ਥੋੜਾ ਸਾਈਡ ਤੇ ਹੋ ਜਾਓ, ਇੱਧਰ ਆਇਆ ਬੰਨੇ ਆਓ, ਇੱਥੇ ਆਓ, ਇੱਧਰ ਨੂੰ ਹੋ ਜਾਓ ਮਾੜੇ।
ਸਾਹਿਬ, 2 ਮਿੰਟ ਬਹਿ ਜਾਓ ਇੱਥੇ ਆਪਣੇ ਜੇਪੀ ਸਾਹਿਬ ਆ ਜਾਓ।
ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਇੱਥੇ ਕੂੜੇ ਦੀ ਸਮੱਸਿਆ ਚੱਲ ਰਹੀ ਸੀ ਔਰ ਜਿਹਦੀ ਜਦੋਜਹਿਦ ਕਰਕੇ ਅਸੀਂ ਉਸ ਮਸਲੇ ਨਾਲ ਲੜਦੇ ਰਹੇ ਔਰ ਅਸੀਂ ਕੋਈ ਰਾਜਨੀਤੀ ਨਹੀਂ ਕੀਤੀ, ਕਿਉਂਕਿ ਸਾਡੇ 'ਚ ਪ੍ਰਮਾਤਮਾ ਨੇ ਇੰਨਾ ਕੁ ਦਮ ਦਿੱਤਾ ਆ ਕਿ ਜਦੋਂ ਸਿਰੋਂ ਪਾਣੀ ਲੰਘ ਜੇ, ਅਸੀਂ ਫਿਰ ਬੋਲਦੇ ਆ। 2 ਮਹੀਨੇ ਲਗਾਤਾਰ ਕਮੇਟੀ ਪ੍ਰਧਾਨ ਬਲਜੀਤ ਸਿੰਘ ਪਾਹੜਾ ਤੇ ਸਮੁੱਚੇ ਸਫਾਈ ਸੇਵਕ ਜਿਹੜੇ ਇਹਦੇ ਸਾਥੀ ਨੇ, ਉਹਨਾਂ ਨੇ ਰਲ ਕੇ ਇਸ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਕਦੀ ਮਾਨਕੌਰ ਸਿੰਘ ਪਿੱਟਾਂ ਬਣਾਈਆਂ, ਕਦੀ ਕਿਤੇ ਬਣਾਈਆਂ। ਔਰ ਇੱਥੋਂ ਦਾ ਜਿਹੜਾ ਉਹ ਹੈਗਾ ਬੰਦਾ, ਮੈਂ ਤਾਂ ਲੀਡਰ ਨਹੀਂ ਕਹਿੰਦਾ, ਬੰਦਾ, ਔਰ ਉਹ ਬੰਦੇ ਨੇ ਕਦੀ ਮਾਨੀ ਜਾ ਕੇ ਉਹ ਕੰਮ ਟਿਕਾਤਾ, ਕਦੀ ਉਹਨੇ ਕਿਤੇ ਹੋਰ ਜਾ ਕੇ ਕੰਮ ਟਿਕਾਤਾ। ਹੁਣ ਜੇ ਇੱਥੇ ਸ਼ੁਰੂ ਕੀਤਾ, ਡੀਸੀ ਤੇ ਏਡੀਸੀ ਨੇ ਕਰਾਇਆ, ਉੱਥੇ ਜਾ ਕੇ ਲੱਤ ਡਾਹਤੀ। ਸੋ ਇਸ ਕਰਕੇ ਅਖੀਰ ਇਹ ਸਾਨੂੰ ਅੱਜ ਇਹ ਸਟੈਂਡ ਲੈਣਾ ਪਿਆ ਸੀ ਕਿ ਇਹ ਕੰਮ ਏਦਾਂ ਨਹੀਂ ਚੱਲੂਗਾ ਕਿ ਹਾਰਿਆ ਹੋਇਆ ਬੰਦਾ, ਨਕਾਰਿਆ ਹੋਇਆ ਬੰਦਾ ਦੋ ਦੋ ਵਾਰੀ, ਔਰ ਉਹ ਬੰਦੇ ਦੀ ਜਿਹੜੀ ਪ੍ਰਸ਼ਾਸਨ ਆਖੇ ਲੱਗੇਗਾ ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਮੈਂ 117 ਐਮਐਲਏਆਂ ਦੇ ਵਿੱਚ ਮੈਂ ਵੀ ਐਮਐਲਏ ਸਰਕਾਰ ਦਾ ਹਿੱਸਾ ਹਾਂ, ਜੇ ਸਰਕਾਰ ਜਿਹਦੀ ਮਰਜ਼ੀ ਬਣੇ, ਪਰ ਵਿਧਾਨ ਸਭਾ 'ਚ ਤੁਹਾਡੇ ਵੱਲੋਂ ਬਿਠਾਇਆ ਹੋਇਆ ਬਰਿੰਦਰਮੀਤ ਸਿੰਘ ਪਾਹੜਾ, ਤੇ ਬਰਿੰਦਰਮੀਤ ਸਿੰਘ ਪਾਹੜੇ ਦੀ ਆਵਾਜ਼ ਪਹਿਲਾਂ ਵੀ ਏਦਾਂ ਸੀ ਤੇ ਅੱਜ ਵੀ ਏਦਾਂ।
ਕਿਉਂਕਿ ਤੁਹਾਡੇ ਐਮਐਲਏ ਨੂੰ ਸੰਘਰਸ਼ ਨੇ ਕੱਢਿਆ। ਮੈਂ ਸੰਘਰਸ਼ਾਂ ਚੋਂ ਨਿਕਲਿਆ ਹੋਇਆ ਬੰਦਾ ਤੇ ਮੈਂ ਕੋਈ ਡਰਨ ਡੁਰਨ ਵਾਲਾ ਬੰਦਾ ਹੈ ਨਹੀਂਗਾ। ਨਾ ਪ੍ਰਸ਼ਾਸਨ ਨੂੰ ਭੁਲੇਖਾ ਹੋਵੇ, ਨਾ ਸਰਕਾਰ ਨੂੰ ਭੁਲੇਖਾ ਹੋਵੇ। ਜਿੱਥੇ ਲੋਕਾਂ ਦੇ ਨਾਲ ਧੱਕੇ ਦੀ ਗੱਲ ਆਊਗੀ, ਜਾਨ ਦੇ ਦੇਗਾ ਪਾਹੜਾ ਪਰਿਵਾਰ ਉਹਨਾਂ ਦੇ ਪਿੱਛੇ। ਔਰ
ਅਸੀਂ ਵੀ ਤੁਹਾਡੇ ਨਾਲ ਜਾਨ ਦਾਂਗੇ।
ਨਾਲ ਦੂਜੀ ਗੱਲ, ਮੇਰੀ ਰਾਤੀ ਤਿੰਨ ਵਾਰ ਡੀਸੀ ਸਾਹਿਬ ਨਾਲ ਗੱਲ ਹੋਈ, ਫੋਨ ਆਇਆ ਉਹਨਾਂ ਦਾ, ਐਸਡੀਐਮ ਸਾਹਿਬ ਦਾ ਆਇਆ ਮੈਨੂੰ, ਕਹਿੰਦੇ ਕਿ ਤੁਸੀਂ ਆਓ, ਮੇਰੇ ਘਰ ਆਓ, ਕੋਠੀ ਬਹਿ ਕੇ ਗੱਲ ਮੁਕਾਉਂਦੇ ਆ। ਮੈਂ ਕਿਹਾ ਜੀ ਮੈਂ ਚਾਹ ਪੀਣ ਨਹੀਂ ਆਉਣਾ, ਮੈਂ ਚਾਹ ਪੀ ਜਾਣੀ ਆ, ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਣਾ, ਮੈਨੂੰ ਮੁਲਾਜ਼ਮਾਂ ਨਾਲ ਬਰਿੰਦਰ ਪਾਹੜਾ ਮੁਰਦਾਬਾਦ ਕਰ ਦੇਣਾ ਵੀ ਇਹ ਚਾਹ ਪੀ ਕੇ ਆ ਗਏ ਤੇ ਬਹਿ ਗਿਆ ਜੀ। ਸੋ ਇਸ ਕਰਕੇ ਮੈਂ ਆਪਣੇ ਸਟੈਂਡ ਤੇ ਅਟਲ ਰਿਹਾ, ਮੈਂ ਕਿਸੇ ਨੂੰ ਮਿਲਣ ਨਹੀਂ ਗਿਆ। ਪਰ ਇਸ ਤੋਂ ਬਾਅਦ ਜਿਹੜਾ ਮਸਲਾ ਅੱਜ ਹੋਇਆ, ਇੱਕ ਮੁਲਾਜ਼ਮ ਨੂੰ ਪ੍ਰਸ਼ਾਸਨ ਦੀ ਔਨ ਡਿਊਟੀ ਆ, ਉਹ ਜੇ ਸ਼ਾਮ ਨੂੰ ਵੀ ਗਿਆ ਤਾਂ ਉਹਦੇ ਆਰਡਰ ਕੱਢੇ ਆ ਈਓ ਨੇ ਤੇ ਪ੍ਰਧਾਨ ਨੇ। ਔਨ ਡਿਊਟੀ ਉਸ ਮੁਲਾਜ਼ਮ ਦੇ ਹੱਥੀਂ ਪਏ, ਸਿਆਣਾ ਬਿਆਣਾ ਰਿਟਾਇਰਮੈਂਟ ਦੇ ਨੇੜੇ, ਔਰ ਉਹਦੇ ਜਾ ਕੇ ਗਲ ਪੈਣਾ ਕਿੱਡੀ ਕੁ ਚੰਗੀ ਗੱਲ ਸੀ? ਜੇ ਕਿਸੇ ਨੂੰ ਕੋਈ ਦਿੱਕਤ ਸੀ, ਜੇ ਕਿਸੇ ਨੂੰ ਕੋਈ ਇਸ਼ੂ ਸੀਗਾ, ਉਹ ਡੀਸੀ ਸਾਹਿਬ ਨੂੰ ਦਿੰਦੇ ਐਪਲੀਕੇਸ਼ਨ, ਕੰਮ ਰੁਕਦਾ, ਤੁਹਾਡੀ ਬਹਿ ਕੇ ਸੁਣਦੇ। ਪਰ ਇਹ ਕਿੱਥੇ ਲਿਖਿਆ ਕਿ ਤੁਸੀਂ ਜਿੱਥੇ ਮਰਜ਼ੀ ਜਾ ਕੇ ਜੋ ਮਰਜ਼ੀ ਕਰਦੇ ਹੋ? ਚਲੋ, ਉਸ ਸੰਬੰਧ 'ਚ ਇਹ ਗੱਲ ਮੈਂ ਵਿਪਨ ਜਿਸ ਸਾਡਾ ਜਿਹੜਾ ਮੁਲਾਜ਼ਮ ਆ ਜਿਹਦੇ ਨਾਲ ਧੱਕਾ ਹੋਇਆ, ਮੈਂ ਉਹਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਵਾ ਦਿੰਦਾ ਔਰ ਨਾਲੇ ਇੱਕ ਦੱਸ ਦਿੰਦਾ, ਤੁਹਾਡੀ ਸਾਰੀ ਸੰਗਤ ਜਿੰਨੀ ਵੀ ਆਈ ਆ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਬਾਈ ਨੇਮ ਉਹਨਾਂ ਦੋਵਾਂ ਬੰਦਿਆਂ ਦੇ ਤੇ ਨਾਲ ਤਿੰਨ ਚਾਰ ਅਣਪਛਾਤਿਆਂ ਦੇ ਖਿਲਾਫ ਡੀਡੀਆਰ ਜਿਹੜੀ ਆ ਕੱਟੀ ਗਈ ਆ, ਉਹ ਮੇਰੇ ਕੋਲ ਆ ਕਾਪੀ। ਔਰ ਦੂਜੀ ਗੱਲ, ਪਹਿਲਾਂ ਇਹਨਾਂ ਨੇ ਡੀਡੀਆਰ ਕੱਟੀ ਸੀ ਅਣਪਛਾਤਿਆਂ ਤੇ, ਮੈਂ ਉਹਦੇ ਤੇ ਸਹਿਮਤ ਨਹੀਂ ਹੋਇਆ। ਪੁਲਿਸ ਨੂੰ ਪ੍ਰੈਸ਼ਰ ਸੀਗਾ, ਪਰ ਜਿੱਥੇ ਜਨਤਾ ਦੀ ਆਵਾਜ਼, ਜਿੱਥੇ ਡੈਮੋਕ੍ਰੈਟਿਕ ਰਾਈਟਸ ਆ, ਉੱਥੇ ਸਾਨੂੰ ਖਲੋਣਾ ਆਉਂਦਾ। ਉਹ ਦੁਬਾਰਾ ਜਿਹੜੀ ਆ ਉਹ ਬਾਈ ਨੇਮ ਜਿਹੜੇ ਉਹ ਦੋਵਾਂ ਬੰਦਿਆਂ ਦੇ ਤੇ ਨਾਲ ਅਣਪਛਾਤਿਆਂ ਦੇ ਖਿਲਾਫ ਡੀਡੀਆਰ ਕੱਟੀ ਗਈ ਆ ਔਰ ਇਹ ਤੋਂ ਬਾਅਦ ਇਨਕੁਆਇਰੀ ਕਰਕੇ ਨਾਲ ਦੀ ਨਾਲ ਉਹਨਾਂ ਤੇ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਏਗੀ। ਉਹਦੇ ਨਾਲ ਬਕਾਇਦਾ ਵੀਡੀਓਜ਼ ਤੇ ਸਾਰੀ ਫੁਟੇਜ ਉਹਨਾਂ ਸਾਡੇ ਕੋਲ ਲੈ ਲਈਆਂ ਔਰ ਉੱਪਰ ਤੱਕ ਜਿਹੜੀ ਅਸੀਂ ਗੱਲ ਕਰਕੇ ਈਵਨ ਸਰਕਾਰ ਤੱਕ, ਇਹ ਜਿਹੜਾ ਇੱਥੇ ਲੀਡਰ ਤੁਰਿਆ ਫਿਰਦਾ ਨਾ, ਇਹਦੀ ਸਰਕਾਰ ਤੱਕ ਵੀ ਦੱਸਤਾ ਔਰ ਇਹਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਦੱਸ ਕੇ ਆਉਂਗਾ ਇਹਦੀਆਂ ਕਰਤੂਤਾਂ ਵੀ ਇੱਥੇ ਕੀ ਕਰਦਾ। ਦਿੱਲੀ ਵਾਲਿਆਂ ਨੂੰ ਮਿਲਣਾ ਪਿਆ, ਉਹਨਾਂ ਨੂੰ ਵੀ ਮਿਲ ਕੇ ਇਹਦੀਆਂ ਕਰਤੂਤਾਂ ਦੱਸ ਕੇ ਆਉਂਗਾ ਵੀ ਤੁਸੀਂ ਆਪਣੀ ਰਾਜਨੀਤੀ ਕਰੋ, ਸਰਕਾਰ ਆਪਣੇ ਬੰਦਿਆਂ ਦੀ ਮਨਾਵੇ, ਅਫਸਰਾਂ ਨੂੰ ਕਹਵੇ ਕਿ ਸਾਡੇ ਬੰਦਿਆਂ ਦਾ ਕੰਮ ਕਰੋ, ਪਰ ਬੰਦਿਆਂ ਦਾ ਕਰੋ, ਇਹੋ ਜਿਹੇ ਗੰਦੇ ਬੰਦਿਆਂ ਦਾ ਨਾ ਕਰੋ ਜਿਹੜਾ ਹਾਲਾਤ ਜਿਹੜੇ ਇੱਕ ਕੂੜੇ ਤੇ ਰਾਜਨੀਤੀ ਕਰਦਾ ਹੈ।
ਐਮਐਲਏ ਸਾਹਿਬ ਜਿੰਦਾਬਾਦ! ਪਾਹੜਾ ਪਰਿਵਾਰ
ਜਿੰਦਾਬਾਦ! ਔਰ ਦੂਜੀ ਗੱਲ, ਮੈਨੂੰ ਕੁਝ ਅਫਸਰਾਂ ਵੱਲੋਂ ਇਹ ਕਿਹਾ ਗਿਆ ਸਾਡੇ ਜ਼ਿਲ੍ਹੇ ਦੇ ਨਹੀਂ, ਬਾਹਰ ਦੇ ਅਫਸਰਾਂ ਨੇ ਜਿਹੜੇ ਕੋਈ ਵਿੱਚ ਪਏ, ਉਹ ਕਹਿੰਦੇ ਕਿ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਘਰ ਅਗਾੜੀ ਕੂੜਾ ਨਾ ਸੁੱਟਿਓ, ਤੁਸੀਂ ਇਹਦੇ ਘਰ ਅਗਾੜੀ ਸੁੱਟੋ। ਮੈਂ ਉਹਨਾਂ ਨੂੰ ਜੋ ਸ਼ਬਦ ਕਹੇ, ਮੈਂ ਇੱਥੇ ਵੀ ਕਹਿ ਦਿੰਦਾ। ਮੈਂ ਕਿਹਾ ਜੀ, ਮੈਂ ਸਮਝਦਾ ਕਿ ਜੇ ਮੈਂ ਉਹਦੇ ਘਰ ਅਗਾੜੀ ਕੂੜਾ ਸੁੱਟਿਆ ਤੇ ਕੂੜੇ ਦੀ ਵੀ ਤੋਹੀਨ ਆ ਉਹਦੇ ਘਰ ਅਗਾੜੀ ਲੰਮੇ ਪੈਣਾ। ਸੋ ਇਸ ਕਰਕੇ ਜੇ ਕੂੜਾ ਉੱਥੇ ਸੁੱਟਦਾ ਮੈਂ ਤੇ ਉਹ ਕੂੜੇ ਦੀ ਵੀ ਤੋਹੀਨ ਸਮਝਦਾ, ਕੂੜਾ ਵੀ ਮੈਨੂੰ ਗਾਲਾਂ ਕੱਢੂ ਵੀ ਮੈਨੂੰ ਸੁੱਟਣਾ ਨਹੀਂ, ਕਿਸੇ ਬੰਦੇ ਦੇ ਅਗਾੜੀ ਸੁੱਟਦਾ। ਸੋ ਇਸ ਕਰਕੇ ਮੈਂ ਕੂੜਾ ਉਹਦੇ ਘਰ ਅਗਾੜੀ ਨਾ ਅੱਜ ਸੁੱਟਾਂ ਨਾ ਕੱਲ੍ਹ ਸੁੱਟਾਂ, ਮੈਂ ਉਹਨੂੰ ਪ੍ਰਸ਼ਾਸਨ ਦੇ ਅਗਾੜੀ ਸੁੱਟਣਾ ਜਿੱਦਣ ਪਿਆ ਸੁੱਟਾਂਗਾ ਕਿ ਜਿਹੜਾ ਪ੍ਰਸ਼ਾਸਨ ਆਪਣੀ ਲੱਤਾਂ 'ਚ ਭਾਰ ਨਹੀਂ ਝੱਲਦੀਆਂ। ਸੋ ਇਸ ਕਰਕੇ ਮੇਰੀ ਇਹ ਤੁਹਾਨੂੰ ਬੇਨਤੀ ਆ ਕਿ ਜੋ ਕਾਰਵਾਈ ਚਾਹੁੰਦੇ ਸੀ ਉਹ ਕਰਤੀ, ਬਾਕੀ ਜੋ ਰਹਿੰਦੀ ਆ ਉਹ ਇੱਕ ਦੋ ਦਿਨਾਂ 'ਚ ਉਹ ਕਰਕੇ, ਇਨਕੁਆਇਰੀ ਕਰਕੇ ਕਰ ਦੇਣਗੇ। ਹੁਣ ਗੱਲ ਆ ਗਈ ਕੂੜੇ ਦੀ। ਸਾਰਿਆਂ ਨੂੰ ਇਹ ਬੇਨਤੀ ਆ, ਖਾਸ ਕਰ ਕਮੇਟੀ ਪ੍ਰਧਾਨ, ਮੈਂ ਆਪਣੇ ਭਰਾ ਦੀ ਤਾਰੀਫ ਨਹੀਂ ਕਰਦਾ, 29 ਐਮਸੀ ਨੇ ਇੱਥੇ ਜਿਹੜੇ ਸਾਡੀ ਕਮੇਟੀ 'ਚ ਨੇ, ਕੋਈ ਬੰਦਾ ਸ਼ਹਿਰ ਦਾ ਨੁੱਕਰ ਤੋਂ ਆ ਕੇ ਉੱਠ ਕੇ ਕਹਿ ਦੇ, ਪੂਰੇ ਪੰਜਾਬ 'ਚ ਇਹੋ ਜਿਹਾ ਕਮੇਟੀ ਪ੍ਰਧਾਨ ਕਿਸੇ ਨੂੰ ਨਹੀਂ ਮਿਲਣਾ। ਮੈਂ ਲੱਕੀ ਆ ਕਿ ਮੇਰਾ ਪ੍ਰਧਾਨ ਇਹੋ ਜਿਹਾ ਆ, ਜਿਹੜਾ 4-4 ਵਜੇ ਤੱਕ ਇਹ ਲੀਡਰ ਆਂਹਦਾ ਨਾ ਕਿ ਕੂੜਾ, 2:30 ਵਜੇ ਤੱਕ ਇਹ ਆਪ ਗਿਆ, ਲੋਕੀ ਹੱਥੀਂ ਪਏ ਮੁਲਾਜ਼ਮਾਂ ਦੇ ਨਾਲ ਜਾ ਕੇ ਉੱਥੇ ਕੂੜਾ ਸੁਟਾਉਂਦਾ ਕਦੀ ਕਿਤੇ, ਕਦੀ ਕਿਤੇ। ਜਨਮ ਅਸ਼ਟਮੀ ਵਾਲੇ ਦਿਨ ਲੋਕੇਸ਼ਨ ਕਢਾ ਲਓ ਕਿ ਇਹ 4 ਵਜੇ ਤੱਕ ਪ੍ਰਧਾਨ ਕਿਹੜੇ ਕਿਹੜੇ ਸ਼ਹਿਰ 'ਚ ਫਿਰਦਾ ਰਿਹਾ ਕੂੜਾ ਸੁੱਟਣ ਵਾਸਤੇ। ਅਫਸਰਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜੇ ਐਡਾ ਤਗੜਾ ਪ੍ਰਧਾਨ ਇੰਨੀ ਮਿਹਨਤ ਓਨੈਸਟਲੀ ਕਰਦਾ, ਉਹ ਮਗਰ ਖਲੋਵੋ। ਕੂੜੇ ਤੇ ਰਾਜਨੀਤੀ ਕਰਨ ਵਾਲਾ ਬੰਦਾ ਕੂੜਾ, ਉਹਦੇ ਮਗਰ ਨਾ ਖਲੋਵੋ। ਕੰਮ ਜਿੱਥੇ ਜੈਨੂਅਨ ਆ, ਅੜ ਕੇ ਕਰੋ ਕਿ ਠੀਕ ਹੈ ਬਾਈ, ਇਹ ਮਸਲਾ ਕੋਈ ਪਾਹੜੇ ਦਾ ਜਾਂ ਡੀਸੀ ਦਾ ਜਾਂ ਐਸਐਸਪੀ ਦਾ ਥੋੜ੍ਹਾ ਹੀ ਆ, ਇਹ ਮਸਲਾ ਕੂੜੇ ਦਾ ਸਾਰੇ ਲੋਕਾਂ ਦਾ ਹੈ। ਇਹ ਮਸਲਾ ਸਾਰੇ ਲੋਕ ਤੰਗ ਹੁੰਦੇ ਨੇ। ਮੈਂ ਹੁਣ ਵਿਸ਼ਵਾਸ ਦੇ ਕੇ ਆਇਆ, ਰੰਧਾਵਾ ਸਾਹਿਬ ਘਰ ਬੈਠੇ ਸੀ, ਸਵੇਰ ਦੇ ਆ ਕੇ ਬੈਠੇ ਸੀ, ਉਹ ਇੱਥੇ ਆਉਣ ਲੱਗੇ, ਮੈਂ ਮਨ੍ਹਾ ਕੀਤਾ ਉਹਨਾਂ ਨੂੰ, ਮੈਂ ਕਿਹਾ ਨਹੀਂ, ਉੱਥੇ ਨਹੀਂ ਤੁਸੀਂ ਜਾਣਾ, ਲੋੜ ਪਈ ਫਿਰ ਦੱਸਾਂਗੇ। ਔਰ ਉਹਨਾਂ ਦੀ ਵੀ ਪ੍ਰਸ਼ਾਸਨ ਨਾਲ ਗੱਲ ਹੋਈ ਆ। ਔਰ ਜਿਹੜੀ ਗੱਲ ਕੂੜੇ ਦੀ ਆ, ਉੱਥੇ ਇਹਨਾਂ ਕਿਹਾ ਕਿ ਪਾਹੜਾ ਸਾਹਿਬ ਤੇ ਪ੍ਰਧਾਨ ਜੀ ਤੋਂ ਇਹ ਵਿਸ਼ਵਾਸ ਦਵਾ ਦਿਓ ਕਿ ਸਾਡਾ ਸਾਥ ਦੇਣਗੇ, ਵੀ ਇਹਨਾਂ ਦੇ ਸਾਥ ਤੋਂ ਬਗੈਰ ਕੂੜਾ ਨਹੀਂ ਚੁੱਕਿਆ ਜਾਣਾ। ਮੈਂ ਇੱਕ ਗੱਲ ਮੈਂ ਕਿਹਾ ਜੀ, ਬੱਤੀ ਮੱਥੇ ਲੱਗਦੀ ਆ, ਜੇ ਪਾਹੜੇ ਨੇ ਰਾਜਨੀਤੀ ਕਰਨੀ ਹੁੰਦੀ ਨਾ, ਜਿੱਦਣ ਮੇਰੇ ਫਾਦਰ ਦੇ ਕਤਲ ਦਾ ਪਰਚਾ ਹੋਇਆ, ਮੈਂ ਇੱਟ ਨਾਲ ਇੱਟ ਖੜਕਾ ਦਿੰਦਾ ਪ੍ਰਸ਼ਾਸਨ ਦੀ, ਮੈਂ ਨਹੀਂ ਖੜਕਾਈ। ਮੇਰੇ ਤੇ ਦਮ ਆ, ਮੈਂ ਟਾਕਰਾ ਲੈ ਰਿਹਾ ਗਲਤ ਬੰਦਿਆਂ ਦੇ ਨਾਲ, ਕੋਈ ਗੱਲ ਨਹੀਂ, ਮੈਂ ਕੋਈ ਰਾਜਨੀਤੀ ਤੇ ਨਹੀਂ ਕੀਤੀ, ਮੈਂ ਡੀਸੀ
ਮਾਮਾ ਸਾਡਾ ਮਰ ਗਿਆ, ਮਾਮਾ ਸਾਡਾ ਮਰ ਗਿਆ, ਮੰਮੀ ਰੰਡੀ ਕਰ ਗਿਆ, ਮੰਮੀ ਰੰਡੀ ਕਰ ਗਿਆ। ਗੰਦੀ ਪਾਰਟੀ, ਮਾਮਾ ਜੀ, ਹਾਏ ਹਾਏ,
ਹੈਲੋ, ਹੈਲੋ। ਕਿ ਇਹ ਦੱਬਣ ਵਾਲਿਆਂ ਲੀਡਰਾਂ ਚੋਂ ਲੀਡਰ ਵੀ ਨਹੀਂ ਹੈਗੇ ਔਰ ਸਾਡੇ ਵਰਕਰ ਵੀ ਨਹੀਂ ਹੈਗੇ। ਅੱਜ ਵੀ ਇਹ ਜਿਹੜਾ ਅਸੀਂ ਇੱਥੇ ਬੈਠੇ ਆ, ਇਹਦਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਅਸੀਂ ਰਾਜਨੀਤੀ ਕਰਨੀ ਹੁੰਦੀ ਤੇ ਅਸੀਂ ਰਾਜਨੀਤੀ ਕਰਦੇ। ਜਿੱਦਣ ਸਾਡੇ ਪਿਤਾ ਜੀ ਸਰਦਾਰ ਗੁਰਮੀਤ